ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਅੱਜ 7 ਜੁਲਾਈ, ਦਿਨ ਸੋਮਵਾਰ ਹੈ। ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਜਨਮ ਦਿਨ ਹੈ ਅੱਜ। ਪਰਮੇਸ਼ਰ ਦਰਬਾਰ ਜਾ ਰਹੇ ਹਾਂ।
ਭੀੜ ਬਹੁਤ ਹੋ ਰਹੀ ਉਰਾ ਤਾਂ ਬਈ।
ਬਾਕੀ ਚਲੇ ਜਾਈਏ ਕੁਰਤੇ ਪਜਾਮੇ ਕੇ।
ਜਿਸ ਪ੍ਰਸਾਦ ਸਭ ਜਗ।
ਕਲਗੀਧਰ ਨਿਵਾਸ, ਬਾਬੇ ਦੀ ਕੋਠੀ।
ਜਿੰਨੀ ਸੰਗਤ ਬਾਹਰ ਹੈ, ਸਾਰਿਆਂ ਨੂੰ ਬੇਨਤੀ ਹੈ ਤਾਂ ਕਿ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾ ਸਕੇ। ਸੋ ਬੇਨਤੀ ਹੈ ਸੇਵਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਬਹੁਤ ਕਮਾਲ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ।
ਤੈਨੂੰ ਦੇਖੀ ਜਾਵਾਂ, ਤੇਰੇ ਵਿੱਚੋਂ ਰੱਬ ਦਿਸਦਾ। ਦਿਲ ਕਰਦਾ ਮੈਂ ਤੈਨੂੰ ਦੇਖੀ ਜਾਵਾਂ, ਤੇਰੇ ਵਿੱਚੋਂ ਰੱਬ ਦਿਸਦਾ। ਦਿਲ ਕਰਦਾ ਮੈਂ ਤੈਨੂੰ ਵੇਖੀ ਜਾਵਾਂ, ਤੇਰੇ ਵਿੱਚੋਂ ਰੱਬ ਦਿਸਦਾ। ਦਿਲ ਕਰਦਾ ਮੈਂ ਤੈਨੂੰ ਵੇਖੀ ਜਾਵਾਂ, ਤੇਰੇ ਵਿੱਚੋਂ ਰੱਬ ਦਿਸਦਾ।
ਫਾਰਮੈਲਿਟੀ ਕਰਕੇ ਬਹੁਤਾ ਕੋਈ ਫਰਕ ਨਹੀਂ ਪੈ ਜਾਂਦਾ। ਤੁਹਾਡਾ ਪਿਆਰ ਮੈਨੂੰ ਪਤਾ ਹੈ, ਸਦਾ ਹੀ ਮੇਰੇ ਨਾਲ ਹੈ। ਹਜ਼ਾਰਾਂ ਮਾਵਾਂ ਸਾਨੂੰ ਪਿਆਰ ਕਰਦੀਆਂ। ਟਿਕਾ ਬਣਾ ਕੇ ਬੈਠੇ ਹੋ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ। ਪੜੋ। ਧੰਨ ਹੈ, ਬੈਠੇ ਹੀ ਰਹੋ, ਰਹਿਣ ਦਿਓ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
समाप्ति होगी जी ਦੀਵਾਨ ਕੀ। ਇਬ ਦਰਬਾਰ ਸਾਹਿਬ ਮੱਥਾ ਟੇਕ ਲਾਂ, ਪਹਿਲਾਂ ਵੀ ਨਹੀਂ ਟੇਕਿਆ ਤਾ ਮੱਥਾ, ਕਿਉਂਕਿ ਰਸ਼ ਬਹੁਤ ਆ, ਬਹੁਤ ਜ਼ਿਆਦਾ ਭੀੜ ਤੀ, ਮੱਥਾ ਟੇਕਿਆ ਨਹੀਂ। ਮੇਨ ਦਰਬਾਰ ਸਾਹਿਬ ਮੈਂ ਟੇਕ ਲਾਂ ਮੱਥਾ।
2 ਵੱਜ ਗਏ, ਦੀਵਾਨ ਕੀ ਸਮਾਪਤੀ ਹੋ ਗਈ। ਇਬ ਚਲਾਂ ਘਰਾਂ। ਟਾਈਮ ਹੋ ਗਿਆ 3 ਵੱਜ ਗਏ, ਆਪਾਂ ਗਏ ਤੇ ਘਰਾਂ। ਮਿਲਾਂਗੇ ਆਪ ਨੂੰ ਸ਼ਾਮ ਟਾਈਮ ਨੂੰ। ਸ਼ਾਮ ਕੇ ਵੱਜ ਗਏ 6, ਚਲਾਂ ਗੁਰੂ ਘਰ। ਵਾਹਿਗੁਰੂ ਜੀ, ਆਪਣਾ ਹੋ ਗਿਆ ਤਾ ਫੋਨ ਖਰਾਬ, ਨੀਚੇ ਗਿਰ ਕਾ ਕੀ ਬੈਟਰੀ ਹਿੱਲ ਗਈ ਥੀ, ਇਸ ਕਰਕੇ ਆਪ ਨੂੰ ਸ਼ਾਮ ਕਾ ਮਤਲਬ ਦਿਖਾ ਨਹੀਂ ਪਾਇਆ, ਕਲਿੱਪਾਂ ਬਣਾ ਨਹੀਂ ਪਾਇਆ। ਮਿਲਾਂ ਨੈਕਸਟ ਵੀਡੀਓ ਮਾ। ਵੱਧ ਤੇ ਵੱਧ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Yeah.